ਸੋ ਪਿੰਡ ਮਿਰਜ਼ਾਪੁਰ ਦੇ ਵਿੱਚ ਅਸੀਂ ਜਿਹੜੀ ਸਸਤੇ ਰੇਟਾਂ ਤੇ ਲੈਬੋਰਟਰੀ ਖੋਲੀ ਗਈ ਹੈ, ਉਸ ਬਾਰੇ ਲੋਕਾਂ ਨੂੰ ਦੱਸ ਰਹੇ ਹਾਂ ਕਿ ਵੱਧ ਤੋਂ ਵੱਧ ਇਸ ਦਾ ਫਾਇਦਾ ਲਓ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਮਹਿੰਗੇ ਟੈਸਟ ਹੈ, ਮਹਿੰਗੀਆਂ ਦਵਾਈਆਂ ਹੈ ਔਰ ਸਾਡੇ ਵਰਗੇ ਜਿਹੜੇ ਮੀਡੀਅਮ ਕਲਾਸ ਬੰਦੇ ਨੇ, ਉਹ ਤਾਂ ਕਈ ਵਾਰੀ ਟੈਸਟਾਂ ਦੀ ਰੇਟ ਫੀਸ ਸੁਣ ਕੇ ਹੀ ਜਿਹੜਾ ਹੈ ਪੈਰ ਪਿੱਛੇ ਖਿੱਚ ਲੈਂਦੇ ਨੇ। ਲੇਕਿਨ ਮਾਨਵਤਾ ਦੀ ਸੇਵਾ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ। ਮੇਰੇ ਨਾਲ ਭੈਣ ਜੀ ਜੁੜੇ ਨੇ, ਇਹਨਾਂ ਨੂੰ ਇਹ ਪਤਾ ਹੈ ਕਿ ਇਹ ਜਿਹੜਾ AMBADKAR ਊਰਜਾ ਭਵਨ ਕਿੱਥੇ ਹੈ। ਭੈਣ ਜੀ, ਇਸ ਲੈਬੋਰਟਰੀ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਫਾਇਦਾ ਹੋਏਗਾ ਆਮ ਲੋਕਾਂ ਨੂੰ?
ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਜੇ ਵਰਤ ਕੇ ਦੇਖਣਗੇ ਜੀ ਫੇਰ ਹੀ ਪਤਾ ਲੱਗੂ ਜੀ ਕਿੰਨਾ ਕੁ ਫਾਇਦਾ ਹੋਊਗਾ ਜੀ, ਕਿੰਨਾ ਕੁ ਨਹੀਂ, ਠੀਕ ਹੈ।
ਜੀ ਜੀ ਜੀ,
ਬਾਕੀ ਕਹਿੰਦੇ ਪਤਾ ਆਪਣਾ ਵਰਤਨ ਤੋਂ, ਦਵਾਈ ਬੂਟੀ ਲੈਣ ਤੋਂ ਜੀ ਫੇਰ ਪਤਾ ਲੱਗੂਗਾ।
ਫੇਰ ਹੀ ਪਤਾ ਲੱਗਦਾ।
ਹਾਂਜੀ, ਜੇ ਆਪਾਂ ਜਾਵਾਂਗੇ ਜੀ ਤਾਂ ਹੀ ਪਤਾ ਲੱਗੂਗਾ ਜੀ।
ਅੱਛਾ ਭੈਣ ਜੀ, ਗੱਲ ਇਹ ਕਿਹਾ ਕਿ ਬਾਹਰੋਂ ਰੇਟ ਜਿਹੜੇ ਆ ਬੜੇ ਮਹਿੰਗੇ ਟੈਸਟਾਂ ਦੇ ਰੇਟ ਆ, ਔਰ ਇਹ ਵੀ ਆਪਾਂ ਸੁਣਦੇ ਹਾਂ ਵੀ ਵਿੱਚ ਡਾਕਟਰਾਂ ਦੀ ਮਿਲੀ ਭੁਗਤ ਹੁੰਦੀ ਹੈ, ਇਹ ਵੀ ਸੁਣਦੇ ਹਾਂ।
ਹਾਂਜੀ, ਹਾਂਜੀ, ਹਾਂਜੀ,
ਇਹਦਾ ਜਿਹੜਾ ਫਾਇਦਾ ਹੈ, ਮੈਂ ਚਾਹੁੰਦਾ ਕਿ ਇਲਾਕੇ ਦੇ ਪਿੰਡਾਂ ਨੂੰ ਹੋਵੇ। ਮਹਿਜ਼ 10 ਰੁਪਈਏ ਤੋਂ ਟੈਸਟ ਸ਼ੁਰੂ ਹੁੰਦਾ, ਫੀਸਾਂ ਲਿਖੀਆਂ ਹੋਈਆਂ ਨੇ ਉਹਦੇ ਉੱਪਰ।
ਉਹ ਨਹੀਂ 10 ਲੈਂਦੇ ਇੱਥੇ, ਆਮ ਡਾਕਟਰ ਕੋਲ
ਠੀਕ ਹੈ ਜੀ। ਉਰੇ ਤਾਂ ਬਹੁਤ ਲੈਂਦੇ ਨੇ ਜੀ।
ਜੀ
ਹਾਂਜੀ
ਚੱਲ ਜਾ, 100 ਤੋਂ
ਜੀ
ਹਾਂ, ਬਹੁਤ ਜ਼ਿਆਦਾ ਲੈਂਦੇ ਨੇ।
ਬਿਨਾਂ ਦੇ ਦਿੰਦੇ ਨਹੀਂ।
ਜੀ,
100 200 ਤੋਂ ਤਾਂ ਕੋਈ ਗੱਲ ਕੀ ਹੈ, ਵੀ ਹਜ਼ਾਰਾਂ ਤੱਕ
ਤੇ ਲੈਂਦੇ ਹੀ ਲੈਂਦੇ ਨੇ,
ਹਜ਼ਾਰਾਂ
ਲੋਕ ਲੈ ਲੈਂਦੇ ਆ।
ਗਰੀਬ ਕੋਲ
ਤੱਕ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ, ਲੈ
ਬਿਲਕੁਲ
ਲੈਂਦੇ ਨੇ ਜੀ।
ਲੈਂਦੇ ਨੇ।
ਬਿਲਕੁਲ
ਹਾਂਜੀ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਵੀ ਫਾਇਦਾ ਹੋਣਾ ਚਾਹੀਦਾ, ਠੀਕ ਹੈ ਨੀ?
ਬਿਲਕੁਲ ਭੈਣ ਜੀ,
ਜਿੱਥੋਂ ਵੀ ਆਪਾਂ ਲਈਏ ਕੋਈ ਸਸਤੇ ਰੇਟ 'ਤੇ, ਗਰੀਬ ਆਦਮੀ ਬਹੁਤ ਹੁੰਦੇ।
ਪਤਾ ਚੱਕਰ ਕੀ, ਆਪਾਂ ਕਮਾਉਂਦੇ ਆ ਸਾਰਾ ਸਾਰਾ ਹੀ ਆਪਣਾ ਦਵਾਈਆਂ ਦੇ ਮੂੰਹ ਨਿਕਲ ਜਾਂਦਾ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ,
ਔਰ ਇੱਥੇ ਲੈਬੋਰਟਰੀ ਦੇ ਨਾਲ ਨਾਲ ਡਿਸਪੈਂਸਰੀ ਵੀ ਭੈਣ ਜੀ ਚੱਲਦੀ ਆ, ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਤੁਸੀਂ ਕਦੇ ਵਿਜ਼ਿਟ ਤਾਂ
ਠੀਕ ਹੈ ਜੀ।
ਡਿਸਪੈਂਸਰੀ ਤੇ ਹਸਨਪੁਰ ਦਿੰਦੇ ਨੇ ਜੀ, ਇੱਥੇ
ਕਰੋ, ਠੀਕ ਹੈ ਨਾ?
ਠੀਕ, ਹਾਂਜੀ
ਕਦੇ
ਕੋਈ ਨਹੀਂ ਹੈਗਾ ਸਾਡੇ।
ਹਾਂਜੀ,
ਤੁਸੀਂ AMBADKAR ਊਰਜਾ ਭਵਨ ਚ ਆ ਕੇ ਦੇਖੋ ਤਾਂ ਸਹੀ।
ਠੀਕ।
ਤੁਹਾਡਾ ਕੀ ਨਾਮ ਹੈ ਭੈਣ ਜੀ?
ਲਖਵਿੰਦਰ ਕੌਰ।
ਲਖਵਿੰਦਰ ਜੀ, ਇਸ ਲੈਬੋਰਟਰੀ ਦਾ ਗਰੀਬ ਬੰਦਿਆਂ ਨੂੰ, ਗਰੀਬ ਅਮੀਰ ਕਿਸੇ ਵੀ ਜਾਤ ਪਾਤ ਦੇ ਨਾਲ ਸੰਬੰਧਿਤ ਹੈ, ਕੋਈ ਉੱਥੇ ਜਾਤ ਪਾਤ ਨਹੀਂ, ਊਚ ਨੀਚ ਨਹੀਂ ਹੈ ਸਭ, ਕਿਉਂਕਿ ਇਨਸਾਨ ਨੇ ਸਾਰੇ ਮਨੁੱਖ ਜਿਹੜੇ ਪੈਦਾ ਕੀਤੇ ਨੇ ਉਹ ਬਰਾਬਰ ਕੀਤੇ ਨੇ। ਸੋ ਇਸ ਕਰਕੇ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਲੈਬੋਰਟਰੀ?
ਸਰ, ਦੇਖ ਲਾਂਗੇ ਜੀ ਜਾ ਕੇ।
ਠੀਕ ਕਹਿੰਦੇ ਆ, ਸਾਡਾ ਫਾਇਦਾ ਹੋਵੇ ਗਰੀਬਾਂ ਦਾ।
ਅਸੀਂ ਬਾਹਰੋਂ ਟੈਸਟ ਕਰਾਉਂਦੇ 3000 3500 ਐਵੇਂ ਟੈਸਟ ਹੁੰਦੇ ਨੇ। ਹਾਰਟ ਦਾ ਹੀ ਮੈਂ 3500 ਦਾ ਟੈਸਟ ਕਰਵਾਇਆ। ਹੁਣ ਦੇਖਾਂਗੇ ਹੁਣ ਲੈਬੋਰਟਰੀ 'ਚ।
ਮੈਂ ਤੁਹਾਨੂੰ ਪੈਂਫਲੇਟ ਦੇ ਦਿੱਤਾ, ਤੁਸੀਂ ਜ਼ਰੂਰ ਆਉਣਾ ਭੈਣ ਜੀ।
ਹਾਂਜੀ, ਠੀਕ ਹੈ ਜੀ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਇਸ ਦਾ ਫਾਇਦਾ ਲੈਣਾ ਜੀ?
ਗੋਡਿਆਂ ਤੋਂ ਆ ਜੀ। ਮੇਰੇ
ਟੈਸਟ ਲੈਣਾ ਚਾਹੀਦਾ, ਕਰਾਉਣਾ ਚਾਹੀਦਾ ਜਾਂ ਨਹੀਂ
ਹਾਂਜੀ, ਕਰਾਉਣਾ ਚਾਹੀਦਾ ਜੀ।
ਚਾਹੀਦਾ ਹੈ?
ਹਾਂਜੀ।
ਕਿਉਂਕਿ ਅਸੀਂ ਤਾਂ ਹੀ ਪਿੰਡਾਂ 'ਚ ਆਟੋ ਘੁਮਾ ਰਹੇ ਹਾਂ, ਅਨਾਉਂਸਮੈਂਟ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਮਾਤਾ ਜੀ, ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਇਹ ਮੇਰੀਆਂ ਕੁਝ ਭੈਣਾਂ ਨੇ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ POSU-NAMA ਚੈਨਲ ਦੇ ਨਾਲ, ਔਰ ਜਿਹੜੀ ਇਸ ਮਹਿੰਗੇ ਯੁੱਗ ਦੇ ਵਿੱਚ ਜਦੋਂ ਦਵਾਈਆਂ ਦਾ ਖਰਚਾ ਸਾਨੂੰ ਬੇਹਿਸਾਬ ਦੇਣਾ ਪੈਂਦਾ ਹੈ, ਤਾਂ ਕਈ ਵਾਰੀ ਇਸ ਦਵਾਈਆਂ ਦੇ ਖਰਚੇ ਨੂੰ ਆਪਣੇ ਬੰਦੇ ਨੂੰ ਬਚਾਉਣ ਵਾਸਤੇ ਘਰਾਂ ਦੇ ਘਰ ਵੀ ਵਿਕ ਜਾਂਦੇ ਨੇ।
ਹਾਂਜੀ ਹਾਂਜੀ, ਠੀਕ ਆ ਜੀ।
ਪਰ ਅਫਸੋਸ ਦੀ ਗੱਲ ਹੈ ਕਿ ਸਰਕਾਰਾਂ ਆਪਣੇ ਹਿਸਾਬ ਨਾਲ ਕਰ ਰਹੀਆਂ ਨੇ, ਲੇਕਿਨ ਇਹ ਜਿਹੜੀ ਮਨੁੱਖਤਾ ਦੀ ਭਲਾਈ ਵਾਸਤੇ ਡਾਕਟਰ SP Singh Oberoi ਨੇ ਕਦਮ ਚੁੱਕਿਆ ਹੈ, ਲੋਕ ਉਹਨਾਂ ਨੂੰ ਅਸੀਸਾਂ ਦਿੰਦੇ ਨੇ ਜਿਨ੍ਹਾਂ ਲੋਕਾਂ ਨੇ ਫਾਇਦਾ ਲਿਆ ਹੈ। ਔਰ ਇਹ ਪੈਂਫਲੇਟ ਅਸੀਂ ਦੇ ਕੇ ਜਾ ਰਹੇ ਹਾਂ ਭੈਣਾਂ ਨੂੰ, ਔਰ ਜਦੋਂ ਵੀ ਕੋਈ ਟੈਸਟ ਕਰਾਉਣਾ, ਇਹਦੇ ਵਿੱਚ ਨੀਚੇ ਫੋਨ ਤੇ ਨੰਬਰ ਲਾਓ। ਸਵੇਰੇ 7:30 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਸਮਾਂ ਹੈ, ਐਤਵਾਰ ਦੀ ਛੁੱਟੀ ਹੈ, ਔਰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਸਵੇਰੇ 7:30 ਵਜੇ ਤੋਂ ਲੈ ਕੇ 3 ਵਜੇ ਤੱਕ ਲੈਬੋਰਟਰੀ ਖੁੱਲੀ ਰਹਿੰਦੀ ਹੈ।